The Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਸ਼੍ਰੇੜੀ। ਤਾਂ ਵੱਡੀ ਖਬਰ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਤਾਂ 6 ਤਰੀਕ ਦਾ, ਅੱਜ 6 ਦਸੰਬਰ ਦਾ ਐਲਾਨ ਕੀਤਾ ਗਿਆ ਸੀ ਕਿ ਜਥਿਆਂ ਦੇ ਰੂਪ ਦੇ ਵਿੱਚ ਕਿਸਾਨ ਦਿੱਲੀ ਦੇ ਵੱਲ ਵਧਣਗੇ। ਨਾ ਉਹਨਾਂ ਦੇ ਕੋਈ ਟਰੈਕਟਰ ਹੋਏਗਾ, ਨਾ ਟਰਾਲੀ ਹੋਏਗੀ, ਸਿਰਫ ਲੋੜ ਦਾ ਸਮਾਨ ਜੋ ਕੱਪੜਾ ਲੀੜਾ ਹੈ ਉਹ ਲੈ ਕੇ ਦਿੱਲੀ ਦੇ ਵੱਲ ਜਾਣਗੇ। ਤੇ ਪਿਛਲੇ ਦਿਨਾਂ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ 101 ਕਿਸਾਨਾਂ ਦੇ ਜਥੇ ਦਿੱਲੀ ਵੱਲ ਜਾਣ ਦੇ ਲਈ ਜਿਹੜਾ ਉਹ ਰਵਾਨਾ ਹੋਣਗੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ। ਤਾਂ ਪਰ ਇਸ ਨੂੰ ਲੈ ਕੇ ਕੋਈ ਪਰਮਿਸ਼ਨ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਨਹੀਂ ਮਿਲੀ ਹੈ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਹੈ ਧਾਰਾ 163 ਲਗਾ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੇ ਅਜਿਹਾ ਜਿਹੜਾ ਹੈ ਉਹ ਮੂਵਮੈਂਟ ਜਿਹੜੀ ਹੈ ਉੱਥੇ ਨਹੀਂ ਕੀਤੀ ਜਾ ਸਕਦੀ ਕਿਸੇ ਜਥੇ ਦੇ ਰੂਪ ਦੇ ਵਿੱਚ, ਭਾਵ ਕਿਸਾਨ ਦਿੱਲੀ ਨਹੀਂ ਜਾ ਸਕਦੇ। ਪਰ ਉੱਥੇ ਮਾਹੌਲ ਜਿਹੜਾ ਉਹ ਪੂਰੀ ਤਰ੍ਹਾਂ ਬਣਨਾ ਤਿਆਰ ਹੋ ਗਿਆ। ਕਿਸਾਨਾਂ ਦਾ ਜਿਹੜਾ ਪਹੁੰਚਣਾ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਜਾਰੀ ਹੈ। ਜਥਿਆਂ ਦੇ ਰੂਪ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ ਤੇ ਕਿਸਾਨ ਆਗੂ ਉੱਥੇ ਪਹੁੰਚੇ ਹੋਏ ਨੇ। ਤਾਂ 1 ਵਜੇ ਦਾ ਸਮਾਂ, 1 ਵਜੇ ਪਹਿਲਾ ਜਥਾ ਜਿਹੜਾ ਉਹ ਰਵਾਨਾ ਕਰਨਾ, ਪਰ ਕੀ ਉਹ ਦਿੱਲੀ ਜਾ ਪਾਉਣਗੇ ਜਾਂ ਨਹੀਂ, ਇਹ ਵੀ ਵੱਡਾ ਸਵਾਲ ਹੈ। ਕਿਉਂਕਿ ਦੂਜੇ ਪਾਸੇ ਜੇਕਰ ਹਰਿਆਣਾ ਪੁਲਿਸ ਦੀ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਵੱਖ-ਵੱਖ ਜਿਹੜਾ ਲੇਅਰ ਦੇ ਵਿੱਚ ਜਿਹੜੀ ਆ ਬੈਰੀਕੇਡਿੰਗ ਕੀਤੀ ਗਈ ਹੈ, ਸੀਮਿੰਟ ਦੀ ਬੈਰੀਕੇਡਿੰਗ ਆ, ਤਾਰਾਂ ਦੀ ਬੈਰੀਕੇਡਿੰਗ ਹੈ, ਤਾਂ ਹੋਰ ਜਿਹੜਾ ਵੱਖ-ਵੱਖ ਲੇਅਰਸ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ। ਦੂਜੇ ਪਾਸੇ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਜਿਹੜੀਆਂ ਮੰਗਾਈਆਂ ਗਈਆਂ। ਤਾਂ ਦੂਜੇ ਪਾਸੇ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਨੂੰ ਹਰਿਆਣੇ ਦੇ ਅੰਦਰ ਹਦੂਦ ਦੇ ਵਿੱਚ ਜਿਹੜਾ ਉਹ ਬੈਰੀਕੇਡਿੰਗ ਕੀਤੀ ਗਈ ਹੈ। ਹਰਿਆਣਾ ਦੇ ਵਿੱਚ ਸਕੂਲਾਂ, ਪ੍ਰਾਈਵੇਟ ਸਕੂਲਾਂ ਤੇ ਸਰਕਾਰੀ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਭਾਵ ਜੇ ਕਿਸੇ ਤਰ੍ਹਾਂ ਦਾ ਮਾਹੌਲ ਤਣਾਅਪੂਰਨ ਹੁੰਦਾ ਕਿਸਾਨ ਅੱਗੇ ਵਧਦੇ ਨੇ। ਪਰ ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜੋ ਕੁਝ ਸਰਵਣ ਸਿੰਘ ਪੰਧੇਰ ਕਹਿੰਦੇ ਦਿਖਾਈ ਦਿੰਦੇ ਨੇ ਕਿ ਉਹ ਸ਼ਾਂਤੀਪੂਰਵਕ ਅੱਗੇ ਜਾਣਗੇ, ਪਰ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਦੇ ਨਾਲ, ਪਰ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਜਿਹੜੀ ਆ ਹਜੇ ਤੱਕ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਨਹੀਂ ਮਿਲੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ 1 ਵਜੇ ਤੋਂ ਬਾਅਦ ਦੁਪਹਿਰ 1 ਵਜੇ ਕਿਹੋ ਜਿਹਾ ਮਾਹੌਲ ਜਿਹੜਾ ਉਹ, ਕਿਹੋ ਜਿਹੀਆਂ ਤਸਵੀਰਾਂ ਉਹ ਬਣਦੀਆਂ ਨੇ, ਕਿ ਉਹ ਕਿਸਾਨ ਅੱਗੇ ਵਧਣਗੇ, ਜੇਕਰ ਅੱਗੇ ਵਧਣਗੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਲੱਗਦੇ ਸੀ ਤਾਂ ਦੂਜੇ ਪਾਸਿਓਂ ਟੀਅਰ ਗੈਸ ਦੇ ਜਿਹੜੇ ਆ ਉਹ ਬੰਬ ਸਿੱਟੇ ਜਾਂਦੇ ਸੀ ਤੇ ਰਬੜ ਦੀਆਂ ਗੋਲੀਆਂ ਜਿਹੜੀਆਂ ਉਹ ਚੱਲਦੀਆਂ ਦਿਖਾਈ ਦਿੰਦੀਆਂ ਸੀ। ਬਹੁਤ ਸਾਰਾ ਤਣਾਅਪੂਰਨ ਮਾਹੌਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ। ਲਗਭਗ 8-9 ਮਹੀਨਿਆਂ ਤੋਂ ਜਿਹੜੇ ਨੇ ਕਿਸਾਨ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਉੱਥੇ ਬੈਠੇ ਦਿਖਾਈ ਦਿੰਦੇ ਨੇ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਸਿੱਧੂਪੁਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਜਿਹੜਾ ਮਰਨ ਵਰਤ ਜਾਰੀ ਹੈ। ਤੇ ਦੂਜੇ ਪਾਸੇ ਕਿਸਾਨਾਂ ਦੇ ਜਥੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਣਗੇ। 101 ਕਿਸਾਨਾਂ ਦਾ ਇਹ ਮਰਜੀਵੜਾ ਜਥਾ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਜਾਏਗਾ। ਤਾਂ ਕਿਸਾਨ ਆਗੂ ਜਿਹੜੇ ਨੇ ਉੱਥੇ ਪਹੁੰਚੇ ਨੇ, ਕੀ ਕੁਝ ਕਹਿ ਰਹੇ ਨੇ, ਸੁਰਜੀਤ ਫੂਲ ਜਿਹੜੇ ਨੇ ਉੱਥੇ ਪਹੁੰਚੇ ਨੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੋਰ ਕਿਸਾਨ ਉੱਥੇ ਪਹੁੰਚੇ ਨੇ, ਉਹ ਕੀ ਕੁਝ ਕਹਿ ਰਹੇ ਉਹ ਤੁਹਾਨੂੰ ਸੁਣਾਉਂਦੇ ਆ।
सभी देशवासियों को हम कुछ चीज़ें दिखाना चाहते हैं कि वो देखिए, सामने शंभू बैरियर लगा हुआ है पंजाब की सरहद के अंदर और यहाँ पर किसान जो खड़े हैं, ये देखिए, रस्सी लगा दी गई है। इस रस्सी से आगे सिर्फ 101 मरजीवड़ों का जो जत्था है, सही 1 बजे आगे और मीडिया के साथ कूच करेगा। और जो वो साथी बैठे हैं वो 101 है और पूरी संगत है वो पीछे उस लाइन से पीछे रहेगी। और यहाँ से आगे सिर्फ इस रस्सी से आगे 101 मरजीवड़ों का जत्था सही 1 बजे पैदल दिल्ली किसानों और मजदूरों की मांगों को लेकर दिल्ली कूच करेगा। और ये हम दिखा देना चाहते हैं कि सरकार कितनी निरंकुश बन चुकी है, कितनी तानाशाह बन चुकी है और वो बैरिकेड तक जाएंगे और सरकार अपना जुल्म और जो तानाशाह रवैया है वो अख्तियार कर चुकी है। यही दिखाने के लिए हमने आपको ये वीडियो बनाई थी। बहुत बहुत धन्यवाद। जय।
ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚਤਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹੋ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਹਾਂਜੀ, ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ। ਹਾਂਜੀ ਫੂਲ ਸਾਹਿਬ, ਕੀ ਤਿਆਰੀ ਹੈ, ਕਿਵੇਂ ਸੋਚ ਰਹੇ ਹੋ?
ਬਿਲਕੁਲ ਜੀ, ਪੂਰੀ ਤਿਆਰੀ ਹੈ ਮਾਨਸਿਕ, ਸਰੀਰਕ ਸਾਰੇ ਪੱਖਾਂ ਤੋਂ। ਤੇ ਮਰਜੀਵੜਿਆਂ ਦਾ ਜਥੇ ਦੀ ਅਗਵਾਈ ਕਰਨ ਦੀ ਸਾਡੀ ਡਿਊਟੀ ਲਾਈ ਹੈ। ਚਤਾਲਾ ਸਾਹਿਬ ਖੜੇ ਨੇ, ਮੇਰੀ ਹੈ, ਦੋ ਸਿੰਘ ਹੋਰ ਨੇ, ਸਤਨਾਮ ਸਿੰਘ ਪੰਨੂ ਹੈ, ਬਲਜਿੰਦਰ ਸਿੰਘ ਚੜਿਆਲਾ ਨੇ। ਮਰਜੀਵੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀਗੇ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ, ਇਹਦੀ ਪਿਰਤ ਹੈਗੀ ਹੈ, ਇਹ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਹਾਂ। ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ, ਮਰਨ ਲਈ ਪੇਸ਼ ਕਰਕੇ, ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਬੜਾ ਸੋਹਣਾ ਮੌਕਾ ਮਿਲ ਬਣਿਆ, ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਵੀ ਉੱਥੋਂ ਤੁਰੀ ਹੈ। ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ, ਅਸੀਂ ਤਾਂ ਉਹ ਪਿਰਤ ਤੇ ਅੱਗੇ ਤੋਰਨ ਵਾਲੇ ਹੈਗੇ ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ, ਆਪਣੇ ਆਪ ਨੂੰ ਵਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ।
ਸਵਿੰਦਰ ਸਿੰਘ ਚਤਾਲਾ ਨੇ ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਹੈਗੀ ਆ, ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚਤਾਲਾ ਸਾਹਿਬ ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜ਼ੀ ਵੇਲੇ ਦੀ ਡੈਫੀਨੇਸ਼ਨ ਹੀ ਇਹ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ।
ਦੇ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਤਾਂ 6 ਤਰੀਕ ਦਾ, ਅੱਜ 6 ਦਸੰਬਰ ਦਾ ਐਲਾਨ ਕੀਤਾ ਗਿਆ ਸੀ ਕਿ ਜਥਿਆਂ ਦੇ ਰੂਪ ਦੇ ਵਿੱਚ ਕਿਸਾਨ ਦਿੱਲੀ ਦੇ ਵੱਲ ਵਧਣਗੇ। ਨਾ ਉਹਨਾਂ ਦਾ ਕੋਈ ਟਰੈਕਟਰ ਹੋਏਗਾ, ਨਾ ਟਰਾਲੀ ਹੋਏਗੀ, ਸਿਰਫ ਲੋੜ ਦਾ ਸਮਾਨ ਜੋ ਕੱਪੜਾ ਲੀੜਾ ਹੈ ਉਹ ਲੈ ਕੇ ਦਿੱਲੀ ਦੇ ਵੱਲ ਜਾਣਗੇ। ਤੇ ਪਿਛਲੇ ਦਿਨਾਂ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ 101 ਕਿਸਾਨਾਂ ਦੇ ਜਥੇ ਦਿੱਲੀ ਵੱਲ ਜਾਣ ਦੇ ਲਈ ਜਿਹੜਾ ਉਹ ਰਵਾਨਾ ਹੋਣਗੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ। ਤਾਂ ਪਰ ਇਸ ਨੂੰ ਲੈ ਕੇ ਕੋਈ ਪਰਮਿਸ਼ਨ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਨਹੀਂ ਮਿਲੀ ਹੈ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਹੈ ਧਾਰਾ 163 ਲਗਾ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੇ ਅਜਿਹਾ ਜਿਹੜਾ ਹੈ ਉਹ ਮੂਵਮੈਂਟ ਜਿਹੜੀ ਹੈ ਉੱਥੇ ਨਹੀਂ ਕੀਤੀ ਜਾ ਸਕਦੀ ਕਿਸੇ ਜਥੇ ਦੇ ਰੂਪ ਦੇ ਵਿੱਚ, ਭਾਵ ਕਿਸਾਨ ਦਿੱਲੀ ਨਹੀਂ ਜਾ ਸਕਦੇ। ਪਰ ਉੱਥੇ ਮਾਹੌਲ ਜਿਹੜਾ ਉਹ ਪੂਰੀ ਤਰ੍ਹਾਂ ਬਣਨਾ ਤਿਆਰ ਹੋ ਗਿਆ ਹੈ। ਕਿਸਾਨਾਂ ਦਾ ਜਿਹੜਾ ਪਹੁੰਚਣਾ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਜਾਰੀ ਹੈ। ਜਥਿਆਂ ਦੇ ਰੂਪ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ ਤੇ ਕਿਸਾਨ ਆਗੂ ਉੱਥੇ ਪਹੁੰਚੇ ਹੋਏ ਨੇ। ਤਾਂ 1 ਵਜੇ ਦਾ ਸਮਾਂ, 1 ਵਜੇ ਪਹਿਲਾ ਜਥਾ ਜਿਹੜਾ ਉਹ ਰਵਾਨਾ ਕਰਨਾ, ਪਰ ਕੀ ਉਹ ਦਿੱਲੀ ਜਾ ਪਾਉਣਗੇ ਜਾਂ ਨਹੀਂ, ਇਹ ਵੀ ਵੱਡਾ ਸਵਾਲ ਹੈ। ਕਿਉਂਕਿ ਦੂਜੇ ਪਾਸੇ ਜੇਕਰ ਹਰਿਆਣਾ ਪੁਲਿਸ ਦੀ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਵੱਖ-ਵੱਖ ਜਿਹੜਾ ਲੇਅਰ ਦੇ ਵਿੱਚ ਜਿਹੜੀ ਆ ਬੈਰੀਕੇਡਿੰਗ ਕੀਤੀ ਗਈ ਆ, ਸੀਮਿੰਟ ਦੀ ਬੈਰੀਕੇਡਿੰਗ ਆ, ਤਾਰਾਂ ਦੀ ਬੈਰੀਕੇਡਿੰਗ ਆ, ਤਾਂ ਹੋਰ ਜਿਹੜਾ ਵੱਖ-ਵੱਖ ਲੇਅਰਸ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਆ। ਦੂਜੇ ਪਾਸੇ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਜਿਹੜੀਆਂ ਮੰਗਾਈਆਂ ਗਈਆਂ। ਤਾਂ ਦੂਜੇ ਪਾਸੇ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਨੂੰ ਹਰਿਆਣੇ ਦੇ ਅੰਦਰ ਹਦੂਦ ਦੇ ਵਿੱਚ ਜਿਹੜਾ ਉਹ ਬੈਰੀਕੇਡਿੰਗ ਕੀਤੀ ਗਈ ਹੈ। ਹਰਿਆਣਾ ਦੇ ਵਿੱਚ ਸਕੂਲਾਂ, ਪ੍ਰਾਈਵੇਟ ਸਕੂਲਾਂ ਤੇ ਸਰਕਾਰੀ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਭਾਵ ਜੇ ਕਿਸੇ ਤਰ੍ਹਾਂ ਦਾ ਮਾਹੌਲ ਤਣਾਅਪੂਰਨ ਹੁੰਦਾ ਕਿਸਾਨ ਅੱਗੇ ਵਧਦੇ ਨੇ। ਪਰ ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜੋ ਕੁਝ ਸਰਵਣ ਸਿੰਘ ਪੰਧੇਰ ਕਹਿੰਦੇ ਦਿਖਾਈ ਦਿੰਦੇ ਨੇ ਕਿ ਉਹ ਸ਼ਾਂਤੀਪੂਰਵਕ ਅੱਗੇ ਜਾਣਗੇ, ਪਰ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਦੇ ਨਾਲ, ਪਰ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਜਿਹੜੀ ਆ ਹਜੇ ਤੱਕ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਨਹੀਂ ਮਿਲੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ 1 ਵਜੇ ਤੋਂ ਬਾਅਦ ਦੁਪਹਿਰ 1 ਵਜੇ ਕਿਹੋ ਜਿਹਾ ਮਾਹੌਲ ਜਿਹੜਾ ਉਹ, ਕਿਹੋ ਜਿਹੀਆਂ ਤਸਵੀਰਾਂ ਉਹ ਬਣਦੀਆਂ ਨੇ, ਕਿ ਉਹ ਕਿਸਾਨ ਅੱਗੇ ਵਧਣਗੇ, ਜੇਕਰ ਅੱਗੇ ਵਧਣਗੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਲੱਗਦੇ ਸੀ ਤਾਂ ਦੂਜੇ ਪਾਸਿਓਂ ਟੀਅਰ ਗੈਸ ਦੇ ਜਿਹੜੇ ਆ ਉਹ ਬੰਬ ਸਿੱਟੇ ਜਾਂਦੇ ਸੀ ਤੇ ਰਬੜ ਦੀਆਂ ਗੋਲੀਆਂ ਜਿਹੜੀਆਂ ਉਹ ਚੱਲਦੀਆਂ ਦਿਖਾਈ ਦਿੰਦੀਆਂ ਸੀ। ਬਹੁਤ ਸਾਰਾ ਤਣਾਅਪੂਰਨ ਮਾਹੌਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ। ਲਗਭਗ 8-9 ਮਹੀਨਿਆਂ ਤੋਂ ਜਿਹੜੇ ਨੇ ਕਿਸਾਨ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਉੱਥੇ ਬੈਠੇ ਦਿਖਾਈ ਦਿੰਦੇ ਨੇ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ, ਸਿੱਧੂਪੁਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਜਿਹੜਾ ਮਰਨ ਵਰਤ ਜਾਰੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਜਥੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਣਗੇ। 101 ਕਿਸਾਨਾਂ ਦਾ ਇਹ ਮਰਜੀਵੜਾ ਜਥਾ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਜਾਏਗਾ। ਤਾਂ ਕਿਸਾਨ ਆਗੂ ਜਿਹੜੇ ਨੇ ਉੱਥੇ ਪਹੁੰਚੇ ਨੇ, ਕੀ ਕੁਝ ਕਹਿ ਰਹੇ ਨੇ? ਸਰਜੀਤ ਫੂਲ ਜਿਹੜੇ ਨੇ ਉੱਥੇ ਪਹੁੰਚੇ ਨੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੋਰ ਕਿਸਾਨ ਉੱਥੇ ਪਹੁੰਚੇ ਨੇ, ਉਹ ਕੀ ਕੁਝ ਕਹਿ ਰਹੇ ਨੇ, ਉਹ ਤੁਹਾਨੂੰ ਸੁਣਾਉਂਦੇ ਆ।
सभी देशवासियों को हम कुछ चीजें दिखाना चाहते हैं कि वो देखिए सामने शंभू बैरियर लगा हुआ है पंजाब की सरहद के अंदर, और यहाँ पर किसान जो खड़े हैं, ये देखिए रस्सी लगा दी गई है। इस रस्सी से आगे सिर्फ 101 मरजीवड़ों का जो जत्था है सही 1 बजे आगे और मीडिया के साथ कूच करेगा। और जो वो साथी बैठे हैं वो 101 है और पूरी संगत है वो पीछे उस लाइन से पीछे रहेगी। और यहाँ से आगे सिर्फ इस रस्सी से आगे 101 मरजीवड़ों का जत्था सही 1 बजे पैदल दिल्ली किसानों और मजदूरों की मांगों को लेकर दिल्ली कूच करेगा। और ये हम दिखा देना चाहते हैं कि सरकार कितनी निरंकुश बन चुकी है, कितनी तानाशाह बन चुकी है, और वो बैरिकेड तक जाएंगे और सरकार अपना जुल्म और जो तानाशाह रवैया है वो अख्तियार कर चुकी है। यही दिखाने के लिए हमने आपको ये वीडियो बनाई थी। बहुत बहुत धन्यवाद। जय।
ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹੋ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਹਾਂਜੀ, ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ। ਹਾਂਜੀ ਫੂਲ ਸਾਹਿਬ, ਕੀ ਤਿਆਰੀ ਹੈ, ਕਿਵੇਂ ਸੋਚ ਰਹੇ ਹੋ?
ਬਿਲਕੁਲ ਜੀ, ਪੂਰੀ ਤਿਆਰੀ ਹੈ, ਮਾਨਸਿਕ, ਸਰੀਰਕ ਸਾਰੇ ਪੱਖਾਂ ਤੋਂ। ਤੇ ਮਰਜੀਵੜਿਆਂ ਦਾ ਜਥੇ ਦੀ ਅਗਵਾਈ ਕਰਨ ਦੀ ਸਾਡੀ ਡਿਊਟੀ ਲਾਈ ਹੈ। ਚੌਟਾਲਾ ਸਾਹਿਬ ਖੜੇ ਨੇ, ਮੇਰੀ ਹੈ, ਦੋ ਸਿੰਘ ਹੋਰ ਨੇ, ਸਤਨਾਮ ਸਿੰਘ ਪੰਨੂ ਹੈ, ਬਲਜਿੰਦਰ ਸਿੰਘ ਚੜਿਆਲਾ ਨੇ।
ਮਰਜੀਵੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀਗੇ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ, ਇਹਦੀ ਪਿਰਤ ਹੈਗੀ ਹੈ, ਇਹ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਹਾਂ। ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ, ਮਰਨ ਲਈ ਪੇਸ਼ ਕਰਕੇ, ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਬੜਾ ਸੋਹਣਾ ਮੌਕਾ ਮੇਲ ਬਣਿਆ, ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਵੀ ਉੱਥੋਂ ਤੁਰੀ ਹੈ। ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ, ਅਸੀਂ ਤਾਂ ਉਹ ਪਿਰਤ ਤੇ ਅੱਗੇ ਤੋਰਨ ਵਾਲੇ ਹੈਗੇ। ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ, ਆਪਣੇ ਆਪ ਨੂੰ ਵਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ।
ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਤਾਂ 6 ਤਰੀਕ ਦਾ, ਅੱਜ 6 ਦਸੰਬਰ ਦਾ ਐਲਾਨ ਕੀਤਾ ਗਿਆ ਸੀ ਕਿ ਜਥਿਆਂ ਦੇ ਰੂਪ ਦੇ ਵਿੱਚ ਕਿਸਾਨ ਦਿੱਲੀ ਦੇ ਵੱਲ ਵਧਣਗੇ। ਨਾ ਉਹਨਾਂ ਦਾ ਕੋਈ ਟਰੈਕਟਰ ਹੋਏਗਾ, ਨਾ ਟਰਾਲੀ ਹੋਏਗੀ, ਸਿਰਫ ਲੋੜ ਦਾ ਸਮਾਨ ਜੋ ਕੱਪੜਾ ਲੀੜਾ ਹੈ ਉਹ ਲੈ ਕੇ ਦਿੱਲੀ ਦੇ ਵੱਲ ਜਾਣਗੇ। ਤੇ ਪਿਛਲੇ ਦਿਨਾਂ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ 101 ਕਿਸਾਨਾਂ ਦੇ ਜਥੇ ਦਿੱਲੀ ਵੱਲ ਜਾਣ ਦੇ ਲਈ ਜਿਹੜਾ ਉਹ ਰਵਾਨਾ ਹੋਣਗੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ। ਤਾਂ ਪਰ ਇਸ ਨੂੰ ਲੈ ਕੇ ਕੋਈ ਪਰਮਿਸ਼ਨ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਨਹੀਂ ਮਿਲੀ ਹੈ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਹੈ ਧਾਰਾ 163 ਲਗਾ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੇ ਅਜਿਹਾ ਜਿਹੜਾ ਹੈ ਉਹ ਮੂਵਮੈਂਟ ਜਿਹੜੀ ਹੈ ਉੱਥੇ ਨਹੀਂ ਕੀਤੀ ਜਾ ਸਕਦੀ ਕਿਸੇ ਜਥੇ ਦੇ ਰੂਪ ਦੇ ਵਿੱਚ, ਭਾਵ ਕਿਸਾਨ ਦਿੱਲੀ ਨਹੀਂ ਜਾ ਸਕਦੇ। ਪਰ ਉੱਥੇ ਮਾਹੌਲ ਜਿਹੜਾ ਉਹ ਪੂਰੀ ਤਰ੍ਹਾਂ ਬਣਨਾ ਤਿਆਰ ਹੋ ਗਿਆ। ਕਿਸਾਨਾਂ ਦਾ ਜਿਹੜਾ ਪਹੁੰਚਣਾ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਜਾਰੀ ਹੈ। ਜਥਿਆਂ ਦੇ ਰੂਪ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ ਤੇ ਕਿਸਾਨ ਆਗੂ ਉੱਥੇ ਪਹੁੰਚੇ ਹੋਏ ਨੇ। ਤਾਂ 1 ਵਜੇ ਦਾ ਸਮਾਂ, 1 ਵਜੇ ਪਹਿਲਾ ਜਥਾ ਜਿਹੜਾ ਉਹ ਰਵਾਨਾ ਕਰਨਾ, ਪਰ ਕੀ ਉਹ ਦਿੱਲੀ ਜਾ ਪਾਉਣਗੇ ਜਾਂ ਨਹੀਂ, ਇਹ ਵੀ ਵੱਡਾ ਸਵਾਲ ਹੈ। ਕਿਉਂਕਿ ਦੂਜੇ ਪਾਸੇ ਜੇਕਰ ਹਰਿਆਣਾ ਪੁਲਿਸ ਦੀ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਵੱਖ-ਵੱਖ ਜਿਹੜਾ ਲੇਅਰ ਦੇ ਵਿੱਚ ਜਿਹੜੀ ਆ ਬੈਰੀਕੇਡਿੰਗ ਕੀਤੀ ਗਈ ਹੈ, ਸੀਮਿੰਟ ਦੀ ਬੈਰੀਕੇਡਿੰਗ ਆ, ਤਾਰਾਂ ਦੀ ਬੈਰੀਕੇਡਿੰਗ ਹੈ, ਤਾਂ ਹੋਰ ਜਿਹੜਾ ਵੱਖ-ਵੱਖ ਲੇਅਰਸ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ। ਦੂਜੇ ਪਾਸੇ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਜਿਹੜੀਆਂ ਮੰਗਾਈਆਂ ਗਈਆਂ। ਤਾਂ ਦੂਜੇ ਪਾਸੇ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਨੂੰ ਹਰਿਆਣੇ ਦੇ ਅੰਦਰ ਹਦੂਦ ਦੇ ਵਿੱਚ ਜਿਹੜਾ ਉਹ ਬੈਰੀਕੇਡਿੰਗ ਕੀਤੀ ਗਈ ਹੈ। ਹਰਿਆਣਾ ਦੇ ਵਿੱਚ ਸਕੂਲਾਂ, ਪ੍ਰਾਈਵੇਟ ਸਕੂਲਾਂ ਤੇ ਸਰਕਾਰੀ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਭਾਵ ਜੇ ਕਿਸੇ ਤਰ੍ਹਾਂ ਦਾ ਮਾਹੌਲ ਤਣਾਅਪੂਰਨ ਹੁੰਦਾ ਕਿਸਾਨ ਅੱਗੇ ਵਧਦੇ ਨੇ। ਪਰ ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜੋ ਕੁਝ ਸਰਵਣ ਸਿੰਘ ਪੰਧੇਰ ਕਹਿੰਦੇ ਦਿਖਾਈ ਦਿੰਦੇ ਨੇ ਕਿ ਉਹ ਸ਼ਾਂਤੀਪੂਰਵਕ ਅੱਗੇ ਜਾਣਗੇ, ਪਰ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਦੇ ਨਾਲ, ਪਰ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਜਿਹੜੀ ਆ ਹਜੇ ਤੱਕ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਨਹੀਂ ਮਿਲੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ 1 ਵਜੇ ਤੋਂ ਬਾਅਦ ਦੁਪਹਿਰ 1 ਵਜੇ ਕਿਹੋ ਜਿਹਾ ਮਾਹੌਲ ਜਿਹੜਾ ਉਹ, ਕਿਹੋ ਜਿਹੀਆਂ ਤਸਵੀਰਾਂ ਉਹ ਬਣਦੀਆਂ ਨੇ, ਕਿ ਉਹ ਕਿਸਾਨ ਅੱਗੇ ਵਧਣਗੇ, ਜੇਕਰ ਅੱਗੇ ਵਧਣਗੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਲੱਗਦੇ ਸੀ ਤਾਂ ਦੂਜੇ ਪਾਸਿਓਂ ਟੀਅਰ ਗੈਸ ਦੇ ਜਿਹੜੇ ਆ ਉਹ ਬੰਬ ਸਿੱਟੇ ਜਾਂਦੇ ਸੀ ਤੇ ਰਬੜ ਦੀਆਂ ਗੋਲੀਆਂ ਜਿਹੜੀਆਂ ਉਹ ਚੱਲਦੀਆਂ ਦਿਖਾਈ ਦਿੰਦੀਆਂ ਸੀ। ਬਹੁਤ ਸਾਰਾ ਤਣਾਅਪੂਰਨ ਮਾਹੌਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ। ਲਗਭਗ 8-9 ਮਹੀਨਿਆਂ ਤੋਂ ਜਿਹੜੇ ਨੇ ਕਿਸਾਨ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਉੱਥੇ ਬੈਠੇ ਦਿਖਾਈ ਦਿੰਦੇ ਨੇ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਸਿੱਧੂਪੁਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਜਿਹੜਾ ਮਰਨ ਵਰਤ ਜਾਰੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਜਥੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਣਗੇ। 101 ਕਿਸਾਨਾਂ ਦਾ ਇਹ ਮਰਜੀਵੜਾ ਜਥਾ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਜਾਏਗਾ। ਤਾਂ ਕਿਸਾਨ ਆਗੂ ਜਿਹੜੇ ਨੇ ਉੱਥੇ ਪਹੁੰਚੇ ਨੇ, ਕੀ ਕੁਝ ਕਹਿ ਰਹੇ ਨੇ, ਸੁਰਜੀਤ ਫੂਲ ਜਿਹੜੇ ਨੇ ਉੱਥੇ ਪਹੁੰਚੇ ਨੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੋਰ ਕਿਸਾਨ ਉੱਥੇ ਪਹੁੰਚੇ ਨੇ, ਉਹ ਕੀ ਕੁਝ ਕਹਿ ਰਹੇ ਨੇ ਉਹ ਤੁਹਾਨੂੰ ਸੁਣਾਉਂਦੇ ਆ।
सभी देशवासियों को हम कुछ चीजें दिखाना चाहते हैं कि वो देखिए सामने शंभू बैरियर लगा हुआ है पंजाब की सरहद के अंदर और यहाँ पर किसान जो खड़े हैं, ये देखिए रस्सी लगा दी गई है। इस रस्सी से आगे सिर्फ 101 मरजीवड़ों का जो जत्था है सही 1 बजे आगे और मीडिया के साथ कूच करेगा। और जो वो साथी बैठे हैं वो 101 है और पूरी संगत है वो पीछे उस लाइन से पीछे रहेगी। और यहाँ से आगे सिर्फ इस रस्सी से आगे 101 मरजीवड़ों का जत्था सही 1 बजे पैदल दिल्ली किसानों और मजदूरों की मांगों को लेकर दिल्ली कूच करेगा। और ये हम दिखा देना चाहते हैं कि सरकार कितनी निरंकुश बन चुकी है, कितनी तानाशाह बन चुकी है और वो बैरिकेड तक जाएंगे और सरकार अपना जुल्म और जो तानाशाह रवैया है वो अख्तियार कर चुकी है। यही दिखाने के लिए हमने आपको ये वीडियो बनाई थी। बहुत बहुत धन्यवाद। जय।
ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹੋ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਹਾਂਜੀ, ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ। ਹਾਂਜੀ ਫੂਲ ਸਾਹਿਬ, ਕੀ ਤਿਆਰੀ ਹੈ, ਕਿਵੇਂ ਸੋਚ ਰਹੇ ਹੋ?
ਬਿਲਕੁਲ ਜੀ, ਪੂਰੀ ਤਿਆਰੀ ਹੈ ਮਾਨਸਿਕ, ਸਰੀਰਕ ਸਾਰੇ ਪੱਖਾਂ ਤੋਂ, ਤੇ ਮਰਜੀਵੜਿਆਂ ਦਾ ਜਥੇ ਦੀ ਅਗਵਾਈ ਕਰਨ ਦੀ ਸਾਡੀ ਡਿਊਟੀ ਲਾਈ ਹੈ। ਚੌਟਾਲਾ ਸਾਹਿਬ ਖੜੇ ਨੇ, ਮੇਰੀ ਹੈ, ਦੋ ਸਿੰਘ ਹੋਰ ਨੇ, ਸਤਨਾਮ ਸਿੰਘ ਪੰਨੂ ਹੈ, ਬਲਜਿੰਦਰ ਸਿੰਘ ਚੜਿਆਲਾ ਨੇ। ਮਰਜੀਵੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀਗੇ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ, ਇਹਦੀ ਪਿਰਤ ਹੈਗੀ ਹੈ, ਇਹ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਹਾਂ। ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ, ਮਰਨ ਲਈ ਪੇਸ਼ ਕਰਕੇ, ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਬੜਾ ਸੋਹਣਾ ਮੌਕਾ ਮੇਲ ਬਣਿਆ, ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਵੀ ਉੱਥੋਂ ਤੁਰੀ ਹੈ। ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ, ਅਸੀਂ ਤਾਂ ਉਹ ਪਿਰਤ ਤੇ ਅੱਗੇ ਤੋਰਨ ਵਾਲੇ ਹੈਗੇ। ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ, ਆਪਣੇ ਆਪ ਨੂੰ ਵਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ।
ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਤਾਂ 6 ਤਰੀਕ ਦਾ, ਅੱਜ 6 ਦਸੰਬਰ ਦਾ ਐਲਾਨ ਕੀਤਾ ਗਿਆ ਸੀ ਕਿ ਜਥਿਆਂ ਦੇ ਰੂਪ ਦੇ ਵਿੱਚ ਕਿਸਾਨ ਦਿੱਲੀ ਦੇ ਵੱਲ ਵਧਣਗੇ। ਨਾ ਉਹਨਾਂ ਦਾ ਕੋਈ ਟਰੈਕਟਰ ਹੋਏਗਾ, ਨਾ ਟਰਾਲੀ ਹੋਏਗੀ, ਸਿਰਫ ਲੋੜ ਦਾ ਸਮਾਨ ਜੋ ਕੱਪੜਾ ਲੀੜਾ ਹੈ ਉਹ ਲੈ ਕੇ ਦਿੱਲੀ ਦੇ ਵੱਲ ਜਾਣਗੇ। ਤੇ ਪਿਛਲੇ ਦਿਨਾਂ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ 101 ਕਿਸਾਨਾਂ ਦੇ ਜਥੇ ਦਿੱਲੀ ਵੱਲ ਜਾਣ ਦੇ ਲਈ ਜਿਹੜਾ ਉਹ ਰਵਾਨਾ ਹੋਣਗੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ। ਤਾਂ ਪਰ ਇਸ ਨੂੰ ਲੈ ਕੇ ਕੋਈ ਪਰਮਿਸ਼ਨ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਨਹੀਂ ਮਿਲੀ ਹੈ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਹੈ ਧਾਰਾ 163 ਲਗਾ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੇ ਅਜਿਹਾ ਜਿਹੜਾ ਹੈ ਉਹ ਮੂਵਮੈਂਟ ਜਿਹੜੀ ਹੈ ਉੱਥੇ ਨਹੀਂ ਕੀਤੀ ਜਾ ਸਕਦੀ ਕਿਸੇ ਜਥੇ ਦੇ ਰੂਪ ਦੇ ਵਿੱਚ, ਭਾਵ ਕਿਸਾਨ ਦਿੱਲੀ ਨਹੀਂ ਜਾ ਸਕਦੇ। ਪਰ ਉੱਥੇ ਮਾਹੌਲ ਜਿਹੜਾ ਉਹ ਪੂਰੀ ਤਰ੍ਹਾਂ ਬਣਨਾ ਤਿਆਰ ਹੋ ਗਿਆ ਹੈ। ਕਿਸਾਨਾਂ ਦਾ ਜਿਹੜਾ ਪਹੁੰਚਣਾ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਜਾਰੀ ਹੈ। ਜਥਿਆਂ ਦੇ ਰੂਪ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ ਤੇ ਕਿਸਾਨ ਆਗੂ ਉੱਥੇ ਪਹੁੰਚੇ ਹੋਏ ਨੇ। ਤਾਂ 1 ਵਜੇ ਦਾ ਸਮਾਂ, 1 ਵਜੇ ਪਹਿਲਾ ਜਥਾ ਜਿਹੜਾ ਉਹ ਰਵਾਨਾ ਕਰਨਾ, ਪਰ ਕੀ ਉਹ ਦਿੱਲੀ ਜਾ ਪਾਉਣਗੇ ਜਾਂ ਨਹੀਂ, ਇਹ ਵੀ ਵੱਡਾ ਸਵਾਲ ਹੈ। ਕਿਉਂਕਿ ਦੂਜੇ ਪਾਸੇ ਜੇਕਰ ਹਰਿਆਣਾ ਪੁਲਿਸ ਦੀ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਵੱਖ-ਵੱਖ ਜਿਹੜਾ ਲੇਅਰ ਦੇ ਵਿੱਚ ਜਿਹੜੀ ਆ ਬੈਰੀਕੇਡਿੰਗ ਕੀਤੀ ਗਈ ਹੈ, ਸੀਮਿੰਟ ਦੀ ਬੈਰੀਕੇਡਿੰਗ ਆ, ਤਾਰਾਂ ਦੀ ਬੈਰੀਕੇਡਿੰਗ ਆ, ਤਾਂ ਹੋਰ ਜਿਹੜਾ ਵੱਖ-ਵੱਖ ਲੇਅਰਸ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ। ਦੂਜੇ ਪਾਸੇ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਜਿਹੜੀਆਂ ਮੰਗਾਈਆਂ ਗਈਆਂ। ਤਾਂ ਦੂਜੇ ਪਾਸੇ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਨੂੰ ਹਰਿਆਣੇ ਦੇ ਅੰਦਰ ਹਦੂਦ ਦੇ ਵਿੱਚ ਜਿਹੜਾ ਉਹ ਬੈਰੀਕੇਡਿੰਗ ਕੀਤੀ ਗਈ ਹੈ। ਹਰਿਆਣਾ ਦੇ ਵਿੱਚ ਸਕੂਲਾਂ, ਪ੍ਰਾਈਵੇਟ ਸਕੂਲਾਂ ਤੇ ਸਰਕਾਰੀ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਭਾਵ ਜੇ ਕਿਸੇ ਤਰ੍ਹਾਂ ਦਾ ਮਾਹੌਲ ਤਣਾਅਪੂਰਨ ਹੁੰਦਾ ਕਿਸਾਨ ਅੱਗੇ ਵਧਦੇ ਨੇ। ਪਰ ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜੋ ਕੁਝ ਸਰਵਣ ਸਿੰਘ ਪੰਧੇਰ ਕਹਿੰਦੇ ਦਿਖਾਈ ਦਿੰਦੇ ਨੇ ਕਿ ਉਹ ਸ਼ਾਂਤੀਪੂਰਵਕ ਅੱਗੇ ਜਾਣਗੇ, ਪਰ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਦੇ ਨਾਲ, ਪਰ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਜਿਹੜੀ ਆ ਹਜੇ ਤੱਕ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਨਹੀਂ ਮਿਲੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ 1 ਵਜੇ ਤੋਂ ਬਾਅਦ ਦੁਪਹਿਰ 1 ਵਜੇ ਕਿਹੋ ਜਿਹਾ ਮਾਹੌਲ ਜਿਹੜਾ ਉਹ, ਕਿਹੋ ਜਿਹੀਆਂ ਤਸਵੀਰਾਂ ਉਹ ਬਣਦੀਆਂ ਨੇ, ਕਿ ਉਹ ਕਿਸਾਨ ਅੱਗੇ ਵਧਣਗੇ, ਜੇਕਰ ਅੱਗੇ ਵਧਣਗੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਲੱਗਦੇ ਸੀ ਤਾਂ ਦੂਜੇ ਪਾਸਿਓਂ ਟੀਅਰ ਗੈਸ ਦੇ ਜਿਹੜੇ ਆ ਉਹ ਬੰਬ ਸਿੱਟੇ ਜਾਂਦੇ ਸੀ ਤੇ ਰਬੜ ਦੀਆਂ ਗੋਲੀਆਂ ਜਿਹੜੀਆਂ ਉਹ ਚੱਲਦੀਆਂ ਦਿਖਾਈ ਦਿੰਦੀਆਂ ਸੀ। ਬਹੁਤ ਸਾਰਾ ਤਣਾਅਪੂਰਨ ਮਾਹੌਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ। ਲਗਭਗ 8-9 ਮਹੀਨਿਆਂ ਤੋਂ ਜਿਹੜੇ ਨੇ ਕਿਸਾਨ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਉੱਥੇ ਬੈਠੇ ਦਿਖਾਈ ਦਿੰਦੇ ਨੇ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਸਿੱਧੂਪੁਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਜਿਹੜਾ ਮਰਨ ਵਰਤ ਜਾਰੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਜਥੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਣਗੇ। 101 ਕਿਸਾਨਾਂ ਦਾ ਇਹ ਮਰਜੀਵੜਾ ਜਥਾ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਜਾਏਗਾ। ਤਾਂ ਕਿਸਾਨ ਆਗੂ ਜਿਹੜੇ ਨੇ ਉੱਥੇ ਪਹੁੰਚੇ ਨੇ, ਕੀ ਕੁਝ ਕਹਿ ਰਹੇ ਨੇ, ਸਰਜੀਤ ਫੂਲ ਜਿਹੜੇ ਨੇ ਉੱਥੇ ਪਹੁੰਚੇ ਨੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੋਰ ਕਿਸਾਨ ਉੱਥੇ ਪਹੁੰਚੇ ਨੇ, ਉਹ ਕੀ ਕੁਝ ਕਹਿ ਰਹੇ ਨੇ ਉਹ ਤੁਹਾਨੂੰ ਸੁਣਾਉਂਦੇ ਆ।
सभी देशवासियों को हम कुछ चीजें दिखाना चाहते हैं कि वो देखिए सामने शंभू बैरियर लगा हुआ है पंजाब की सरहद के अंदर, और यहाँ पर किसान जो खड़े हैं, ये देखिए रस्सी लगा दी गई है। इस रस्सी से आगे सिर्फ 101 मरजीवड़ों का जो जत्था है सही 1 बजे आगे और मीडिया के साथ कूच करेगा। और जो वो साथी बैठे हैं वो 101 है और पूरी संगत है वो पीछे उस लाइन से पीछे रहेगी। और यहाँ से आगे सिर्फ इस रस्सी से आगे 101 मरजीवड़ों का जत्था सही 1 बजे पैदल दिल्ली किसानों और मजदूरों की मांगों को लेकर दिल्ली कूच करेगा। और ये हम दिखा देना चाहते हैं कि सरकार कितनी निरंकुश बन चुकी है, कितनी तानाशाह बन चुकी है, और वो बैरिकेड तक जाएंगे और सरकार अपना जुल्म और जो तानाशाह रवैया है वो अख्तियार कर चुकी है। यही दिखाने के लिए हमने आपको ये वीडियो बनाई थी। बहुत बहुत धन्यवाद। जय।
ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਦੇ ਜਥੇ ਦੀ ਅਗਵਾਈ ਕਰਨੀ ਆ ਅਸਾਂ, ਨਾਲ ਸਤਨਾਮ ਸਿੰਘ ਪੰਨੂ ਆ, 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹੋ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਆ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਹਾਂਜੀ, ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ। ਹਾਂਜੀ ਫੂਲ ਸਾਹਿਬ, ਕੀ ਤਿਆਰੀ ਹੈ, ਕਿਵੇਂ ਸੋਚ ਰਹੇ ਹੋ?
ਬਿਲਕੁਲ ਜੀ, ਪੂਰੀ ਤਿਆਰੀ ਹੈ ਮਾਨਸਿਕ, ਸਰੀਰਕ ਸਾਰੇ ਪੱਖਾਂ ਤੋਂ, ਤੇ ਮਰਜੀਵੜਿਆਂ ਦਾ ਜਥੇ ਦੀ ਅਗਵਾਈ ਕਰਨ ਦੀ ਸਾਡੀ ਡਿਊਟੀ ਲਾਈ ਹੈ। ਚੌਟਾਲਾ ਸਾਹਿਬ ਖੜੇ ਨੇ, ਮੇਰੀ ਹੈ, ਦੋ ਸਿੰਘ ਹੋਰ ਨੇ, ਸਤਨਾਮ ਸਿੰਘ ਪੰਨੂ ਹੈ, ਬਲਜਿੰਦਰ ਸਿੰਘ ਚੜਿਆਲਾ ਨੇ। ਮਰਜੀਵੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀਗੇ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ, ਇਹਦੀ ਪਿਰਤ ਹੈਗੀ ਹੈ, ਇਹ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਹਾਂ। ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ, ਮਰਨ ਲਈ ਪੇਸ਼ ਕਰਕੇ, ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਬੜਾ ਸੋਹਣਾ ਮੌਕਾ ਮੇਲ ਬਣਿਆ, ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਵੀ ਉੱਥੋਂ ਤੁਰੀ ਹੈ। ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ, ਅਸੀਂ ਤਾਂ ਉਹ ਪਿਰਤ ਤੇ ਅੱਗੇ ਤੋਰਨ ਵਾਲੇ ਹੈਗੇ। ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ, ਆਪਣੇ ਆਪ ਨੂੰ ਵਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ।
ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ। ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ। ਤਾਂ 6 ਤਰੀਕ ਦਾ, ਅੱਜ 6 ਦਸੰਬਰ ਦਾ ਐਲਾਨ ਕੀਤਾ ਗਿਆ ਸੀ ਕਿ ਜਥਿਆਂ ਦੇ ਰੂਪ ਦੇ ਵਿੱਚ ਕਿਸਾਨ ਦਿੱਲੀ ਦੇ ਵੱਲ ਵਧਣਗੇ। ਨਾ ਉਹਨਾਂ ਦਾ ਕੋਈ ਟਰੈਕਟਰ ਹੋਏਗਾ, ਨਾ ਟਰਾਲੀ ਹੋਏਗੀ, ਸਿਰਫ ਲੋੜ ਦਾ ਸਮਾਨ ਜੋ ਕੱਪੜਾ ਲੀੜਾ ਹੈ ਉਹ ਲੈ ਕੇ ਦਿੱਲੀ ਦੇ ਵੱਲ ਜਾਣਗੇ। ਤੇ ਪਿਛਲੇ ਦਿਨਾਂ ਦੇ ਵਿੱਚ ਸਰਵਣ ਸਿੰਘ ਪੰਧੇਰ ਹੋਣਾ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ 101 ਕਿਸਾਨਾਂ ਦੇ ਜਥੇ ਦਿੱਲੀ ਵੱਲ ਜਾਣ ਦੇ ਲਈ ਜਿਹੜਾ ਉਹ ਰਵਾਨਾ ਹੋਣਗੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ। ਤਾਂ ਪਰ ਇਸ ਨੂੰ ਲੈ ਕੇ ਕੋਈ ਪਰਮਿਸ਼ਨ ਜਿਹੜੀ ਹੈ ਉਹ ਸਰਕਾਰ ਦੇ ਵੱਲੋਂ ਨਹੀਂ ਮਿਲੀ ਹੈ। ਤਾਂ ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਹੈ ਧਾਰਾ 163 ਲਗਾ ਦਿੱਤੀ ਗਈ ਹੈ ਕਿ ਕਿਸੇ ਵੀ ਤਰ੍ਹਾਂ ਦੇ ਅਜਿਹਾ ਜਿਹੜਾ ਹੈ ਉਹ ਮੂਵਮੈਂਟ ਜਿਹੜੀ ਹੈ ਉੱਥੇ ਨਹੀਂ ਕੀਤੀ ਜਾ ਸਕਦੀ ਕਿਸੇ ਜਥੇ ਦੇ ਰੂਪ ਦੇ ਵਿੱਚ, ਭਾਵ ਕਿਸਾਨ ਦਿੱਲੀ ਨਹੀਂ ਜਾ ਸਕਦੇ। ਪਰ ਉੱਥੇ ਮਾਹੌਲ ਜਿਹੜਾ ਉਹ ਪੂਰੀ ਤਰ੍ਹਾਂ ਬਣਨਾ ਤਿਆਰ ਹੋ ਗਿਆ। ਕਿਸਾਨਾਂ ਦਾ ਜਿਹੜਾ ਪਹੁੰਚਣਾ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਜਾਰੀ ਹੈ। ਜਥਿਆਂ ਦੇ ਰੂਪ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚ ਰਹੇ ਨੇ ਤੇ ਕਿਸਾਨ ਆਗੂ ਉੱਥੇ ਪਹੁੰਚੇ ਹੋਏ ਨੇ। ਤਾਂ 1 ਵਜੇ ਦਾ ਸਮਾਂ, 1 ਵਜੇ ਪਹਿਲਾ ਜਥਾ ਜਿਹੜਾ ਉਹ ਰਵਾਨਾ ਕਰਨਾ, ਪਰ ਕੀ ਉਹ ਦਿੱਲੀ ਜਾ ਪਾਉਣਗੇ ਜਾਂ ਨਹੀਂ, ਇਹ ਵੀ ਵੱਡਾ ਸਵਾਲ ਹੈ। ਕਿਉਂਕਿ ਦੂਜੇ ਪਾਸੇ ਜੇਕਰ ਹਰਿਆਣਾ ਪੁਲਿਸ ਦੀ ਤਿਆਰੀਆਂ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਵੱਖ-ਵੱਖ ਜਿਹੜਾ ਲੇਅਰ ਦੇ ਵਿੱਚ ਜਿਹੜੀ ਆ ਬੈਰੀਕੇਡਿੰਗ ਕੀਤੀ ਗਈ ਹੈ, ਸੀਮਿੰਟ ਦੀ ਬੈਰੀਕੇਡਿੰਗ ਆ, ਤਾਰਾਂ ਦੀ ਬੈਰੀਕੇਡਿੰਗ ਹੈ, ਤਾਂ ਹੋਰ ਜਿਹੜਾ ਵੱਖ-ਵੱਖ ਲੇਅਰਸ ਦੇ ਵਿੱਚ ਬੈਰੀਕੇਡਿੰਗ ਕੀਤੀ ਗਈ ਹੈ। ਦੂਜੇ ਪਾਸੇ ਜਿਹੜਾ ਕਿਸਾਨਾਂ ਨੂੰ ਰੋਕਣ ਦੇ ਲਈ ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਜਿਹੜੀਆਂ ਮੰਗਾਈਆਂ ਗਈਆਂ। ਤਾਂ ਦੂਜੇ ਪਾਸੇ ਹਰਿਆਣੇ ਦੀ ਗੱਲ ਕੀਤੀ ਜਾਵੇ ਤਾਂ ਪਿੱਛੇ ਨੂੰ ਹਰਿਆਣੇ ਦੇ ਅੰਦਰ ਹਦੂਦ ਦੇ ਵਿੱਚ ਜਿਹੜਾ ਉਹ ਬੈਰੀਕੇਡਿੰਗ ਕੀਤੀ ਗਈ ਹੈ। ਹਰਿਆਣਾ ਦੇ ਵਿੱਚ ਸਕੂਲਾਂ, ਪ੍ਰਾਈਵੇਟ ਸਕੂਲਾਂ ਤੇ ਸਰਕਾਰੀ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ, ਭਾਵ ਜੇ ਕਿਸੇ ਤਰ੍ਹਾਂ ਦਾ ਮਾਹੌਲ ਤਣਾਅਪੂਰਨ ਹੁੰਦਾ ਕਿਸਾਨ ਅੱਗੇ ਵਧਦੇ ਨੇ। ਪਰ ਦੂਜੇ ਪਾਸੇ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਜੋ ਕੁਝ ਸਰਵਣ ਸਿੰਘ ਪੰਧੇਰ ਕਹਿੰਦੇ ਦਿਖਾਈ ਦਿੰਦੇ ਨੇ ਕਿ ਉਹ ਸ਼ਾਂਤੀਪੂਰਵਕ ਅੱਗੇ ਜਾਣਗੇ, ਪਰ ਮੀਟਿੰਗਾਂ ਹੋਈਆਂ ਪ੍ਰਸ਼ਾਸਨ ਦੇ ਨਾਲ, ਪਰ ਕਿਸੇ ਵੀ ਤਰ੍ਹਾਂ ਦੀ ਪਰਮਿਸ਼ਨ ਜਿਹੜੀ ਆ ਹਜੇ ਤੱਕ ਕਿਸਾਨਾਂ ਨੂੰ ਦਿੱਲੀ ਜਾਣ ਦੇ ਲਈ ਨਹੀਂ ਮਿਲੀ ਹੈ। ਤਾਂ ਹੁਣ ਦੇਖਣਾ ਹੋਏਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ 1 ਵਜੇ ਤੋਂ ਬਾਅਦ ਦੁਪਹਿਰ 1 ਵਜੇ ਕਿਹੋ ਜਿਹਾ ਮਾਹੌਲ ਜਿਹੜਾ ਉਹ, ਕਿਹੋ ਜਿਹੀਆਂ ਤਸਵੀਰਾਂ ਉਹ ਬਣਦੀਆਂ ਨੇ, ਕਿ ਉਹ ਕਿਸਾਨ ਅੱਗੇ ਵਧਣਗੇ, ਜੇਕਰ ਅੱਗੇ ਵਧਣਗੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਵੀ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨ ਲੱਗਦੇ ਸੀ ਤਾਂ ਦੂਜੇ ਪਾਸਿਓਂ ਟੀਅਰ ਗੈਸ ਦੇ ਜਿਹੜੇ ਆ ਉਹ ਬੰਬ ਸਿੱਟੇ ਜਾਂਦੇ ਸੀ ਤੇ ਰਬੜ ਦੀਆਂ ਗੋਲੀਆਂ ਜਿਹੜੀਆਂ ਉਹ ਚੱਲਦੀਆਂ ਦਿਖਾਈ ਦਿੰਦੀਆਂ ਸੀ। ਬਹੁਤ ਸਾਰਾ ਤਣਾਅਪੂਰਨ ਮਾਹੌਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲਿਆ। ਲਗਭਗ 8-9 ਮਹੀਨਿਆਂ ਤੋਂ ਜਿਹੜੇ ਨੇ ਕਿਸਾਨ ਸ਼ੰਭੂ ਬਾਰਡਰ ਹੋਵੇ, ਖਨੌਰੀ ਬਾਰਡਰ ਹੋਵੇ, ਉੱਥੇ ਬੈਠੇ ਦਿਖਾਈ ਦਿੰਦੇ ਨੇ। ਖਨੌਰੀ ਬਾਰਡਰ ਦੇ ਉੱਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਸਿੱਧੂਪੁਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਜਿਹੜਾ ਮਰਨ ਵਰਤ ਜਾਰੀ ਹੈ ਤੇ ਦੂਜੇ ਪਾਸੇ ਕਿਸਾਨਾਂ ਦੇ ਜਥੇ ਸ਼ੰਭੂ ਬਾਰਡਰ ਤੋਂ ਦਿੱਲੀ ਵੱਲ ਨੂੰ ਰਵਾਨਾ ਹੋਣਗੇ। 101 ਕਿਸਾਨਾਂ ਦਾ ਇਹ ਮਰਜੀਵੜਾ ਜਥਾ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਜਾਏਗਾ। ਤਾਂ ਕਿਸਾਨ ਆਗੂ ਜਿਹੜੇ ਨੇ ਉੱਥੇ ਪਹੁੰਚੇ ਨੇ, ਕੀ ਕੁਝ ਕਹਿ ਰਹੇ ਨੇ, ਸੁਰਜੀਤ ਫੂਲ ਜਿਹੜੇ ਨੇ ਉੱਥੇ ਪਹੁੰਚੇ ਨੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹੋਰ ਕਿਸਾਨ ਉੱਥੇ ਪਹੁੰਚੇ ਨੇ, ਉਹ ਕੀ ਕੁਝ ਕਹਿ ਰਹੇ ਉਹ ਤੁਹਾਨੂੰ ਸੁਣਾਉਂਦੇ ਆ।
सभी देशवासियों को हम कुछ चीजें दिखाना चाहते हैं कि वो देखिए सामने शंभू बैरियर लगा हुआ है पंजाब की सरहद के अंदर और यहाँ पर किसान जो खड़े हैं, ये देखिए रस्सी लगा दी गई है। इस रस्सी से आगे सिर्फ 101 मरजीवड़ों का जो जत्था है सही 1 बजे आगे और मीडिया के साथ कूच करेगा। और जो वो साथी बैठे हैं वो 101 है और पूरी संगत है वो पीछे उस लाइन से पीछे रहेगी। और यहाँ से आगे सिर्फ इस रस्सी से आगे 101 मरजीवड़ों का जत्था सही 1 बजे पैदल दिल्ली किसानों और मजदूरों की मांगों को लेकर दिल्ली कूच करेगा। और ये हम दिखा देना चाहते हैं कि सरकार कितनी निरंकुश बन चुकी है, कितनी तानाशाह बन चुकी है और वो बैरिकेड तक जाएंगे और सरकार अपना जुल्म और जो तानाशाह रवैया है वो अख्तियार कर चुकी है। यही दिखाने के लिए हमने आपको ये वीडियो बनाई थी। बहुत बहुत धन्यवाद। जय।
ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਅਸਾਂ ਨਾਲ ਸਤਨਾਮ ਸਿੰਘ ਪੰਨੂ ਆ, 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ।